ਇਸਾ ਫਿਰ ਨੰਬਰ 180 ਵਾਸ਼ਿੰਗ ਬੀ। ਅਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ ਫਰਬਾਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕੇ ਦੇ ਉੱਪਰ ਬਰਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਨੂੰ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਵਾਰੀ ਏਲੀਅਸ ਕਮਲਕੌਰ ਪਤਰੀ ਬਰਸਾਤੀ ਲਾਲ ਇਹ ਲక్ష్ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈਗੀ ਹੈ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਗਈ ਸੀ ਕਿ ਇਹ ਬਖੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ایਜੰਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਸ ਦਿਨਾ ਰਾਪਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਵਿੱਚੋਂ ਮਿਲੀ ਹੈ। ਸੋ ਪ੍ਰੀਲੀਮਿਨਰੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹੜੇ ਹੈਗੀ ਕਿਸੇ ਅਣਛਤੇ ਵਿਅਕਤੀ ਨੇ ਜਿਹੜਾ ਹੈਗਾ ਇਹ ਤਾਂ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਲਾਸ਼ ਨੂੰ ਡੱਬ ਕਰਕੇ ਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਕਰ پارک ਕਰਕੇ ਪੱਜ ਗਏ। ਗੱਡੀ ਜਿਹੜੀ ਸੀ ਇਹ ਹੌਨ ਫੋਟੋਗ੍ਰਾਫੀ ਕਰ ਰਹੇ ਆ। ਇਹ ਜਿਹੜੀ ਹੈਗੀ ਸਾਡੀ ਟੀਮਸ ਵੱਲੋਂ ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ। ਇਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਫੋਟੋਸੈਲਾ ਕਰਦੇ ਕੀਤੀ ਜਾਊਗੀ ਅ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਰਹਾ ਕਿ ਜਿਹੜੇ ਕੌਣ ਬੰਦਾ ਸੀਗਾ ਜਿਹੜੇ ਨੂੰ ਪਾਰਕ ਕਰਕੇ ਗਿਆ ਕਿਸ ਦੇ ਇਹਦੀ ਮੌਤ ਦੀ ਵਜ੍ਹਾ ਕੀ ਸੀਗੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਾ ਤੁਸੀਂ ਜਾਂਚ ਕਰ ਰਹੇ ਨੇ ਕੋਈ ਸੋਸ਼ਲ ਮੀਡੀਆ ਤੇ ਵੀ ਕੁਝ ਤਾਂ ਹੈ ਕੋਈ ਚੀਜ਼ ਲੱਗੀ ਆ ਦੇ ਕੋਲ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸਭ ਜਿਹੜਾ ਕਰ ਕੀਤੀ ਆਵੇ ਤਾਂ ਇਹ ਵੀ ਸਮੇਂ ਤੋਂ ਤਰੀਬ ਆਉਂਦਾ ਕੁਝ ਤਾਂ ਹੈ ਤਾਂ ਕਿ ਲਈ ਇਸ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਟ੍ਰੀਲਿੰਗਲੀ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਪਰਤਾ ਕੀਤੀ ਜਾਊਗੀ ਕਿਸੇ ਤਰ੍ਹਾਂ ਦੀ ਜਿਕਰ ਕੋਈ ਸ਼ਿਕਾਇਤ ਆਉਂਦੇ ਆ ਤਾਂ ਉਸ ਮੁਤਾਬਕ ਜਿਹੜੀ ਹੈਗੀ ਤਰਕੀਸ਼ ਕੀਤੀ ਜਾਊਗਾ ਸਰ ਉਹ ਇਹ ਕੋਈ ਮਰਡਰ ਦੀ ਗੱਲ ਕੀਤੀ ਹੈ ਮਰਡਰ ਕਿਸ ਤਾ ਦੇ ਹਾਲਾਤ ਸੀ ਕਿ ਬੋਡੀ ਦੇ ਕੋਈ ਜਿਵੇਂ ਨਸ਼ਾ ਵਗੈਰਾ ਸੁ ਫਿਲਹਾਲ ਨਸ਼ੇ ਵਾਲੀ ਜਿਹੜੀ ਕੋਈ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦੇ ਮਿਲ ਦੇ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਦੇ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੇ ਹਨ ਮੋਸਟਲੀ ਮਰਡਰਸ ਹੁੰਦੇ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀਗੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਤੇ ਸੀ ਗੱਡੀ ਜਿਹੜੀ ਹੈਗੀ ਇਹਨਾਂ ਦੇ ਬ੍ਰੌਡ ਕਮਰੋਂ ਦੇ ਇਹਦੇ ਲੜਕੀ ਦੇ ਨਾਮ ਦੇ ਉੱਪਰ ਹੀ ਕੋ ਸিসিਟੀਵੀ ਕਾ ਥੋੜੇ ਸਮਾ ਹੈ ਵੀਰ ਗੱਡੀ ਆਈ ਉਹਦੇ ਅਸੀਂ ਦੇਖੋ ਸਾਰੇ ਅੰਗਲਾਂ ਦੀ ਜਾਂਚ ਕਰ ਰਹੇ ਹਾਲ ਫਿਲਹਾਲ ਜਿਹੜੀ ਪ੍ਰੀਤ ਗੁਰੀ ਦੇ ਸਟੇਜ ਦੇ ਉੱਪਰ ਜਿਹੜੀ ਮੌਤ ਦੀ ਵਜ੍ਹਾ ਕਹੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਜਾਊਗੀ